ਇਹ ਰਫੀਕ ਹੈ ਇਸ ਵੇਲੇ ਕਹਿੰਦੇ ਸ਼ਕਰਪੁਰੀਆ, ਬੱਲੇ ਬੱਲੇ। ਆਓ ਸਾਹਮਣੇ ਲਖਵਿੰਦਰ ਕੁਮਾਰ ਦਾਰੂ ਰੁੜਕੀ ਵਾਲਾ ਮੇਰੇ ਮਿੱਤਰੋ, ਇਸ ਵੇਲੇ ਮੁਕਾਬਲਾ ਮੁਕਾਬਲਾ।
ਬੜਾ ਮਲਸੀਆਂ ਵਾਲਾ ਆ ਕਰਾਉਂਦਾ ਬੱਲੇ ਬੱਲੇ, ਉੱਡਦੀ ਮਾਂ ਮਿੱਟੀ ਦੀ ਧੂੜ ਤੇ ਬਾਰੂ ਦਾ ਵੀ ਤਜਰਬਾ।
ਪਿੰਡ ਕੋਟ ਜ਼ਿਲ੍ਹਾ ਨਵਾਂਸ਼ਹਿਰ ਵਿਖੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਵਾਂ kabaddi ਕੱਪ ਸਮੂਹ ਪਿੰਡ ਵਾਸੀਆਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ, ਜਿੱਥੇ ਚਾਰ ਵੱਡੀਆਂ ਕਲੱਬਾਂ ਦੇ ਮੁਕਾਬਲੇ ਕਰਵਾਏ ਗਏ। ਚਾਰਾਂ ਟੀਮਾਂ ਵਿੱਚ ਇੱਕ ਤੋਂ ਇੱਕ ਚੋਟੀ ਦਾ ਖਿਡਾਰੀ ਮੌਜੂਦ ਸੀ। ਪਹਿਲੇ ਦੋਵੇਂ ਸੈਮੀਫਾਈਨਲ ਮੁਕਾਬਲੇ ਅੱਧੇ ਅੱਧੇ ਨੰਬਰ ਤੇ ਹਾਰ ਜਿੱਤ ਦੇ ਵਿੱਚ ਬਦਲਦੇ ਰਹੇ ਅਤੇ ਜਿਸ ਵਿੱਚ ਨਵੇਂ ਖਿਡਾਰੀ ਗੁਰੀ ਮਾਧੋਪੁਰ ਅਤੇ ਕਰਨ ਤਲਵਣ ਨੇ ਨਾਨ ਸਟਾਪ ਕਬੱਡੀਆਂ ਪਾ ਕੇ ਆਪਣੀ ਟੀਮ ਨੂੰ ਫਾਈਨਲ ਵਿੱਚ ਪਹੁੰਚਾਇਆ। ਅੱਜ ਦੀਆਂ kabaddi ਕਲੱਬਾਂ ਦਾ ਫਾਈਨਲ ਮੈਚ ਵੀ ਫਸਵਾਂ ਖੇਡਿਆ ਗਿਆ। ਹਾਲਾਂਕਿ ਅੱਧੇ ਸਮੇਂ ਤੱਕ ਮੁਕਾਬਲਾ ਬਰਾਬਰ ਖੇਡਿਆ ਗਿਆ। ਹਾਲਾਂਕਿ ਅੰਤ ਵਿੱਚ ਚੱਕ ਦੇਸਰਾਜ ਦੀ ਟੀਮ ਨੇ ਫਗਵਾੜਾ ਟਾਈਗਰ ਦੀ ਟੀਮ ਨੂੰ ਫਾਈਨਲ ਮੁਕਾਬਲੇ ਵਿੱਚ 25.5 ਦੇ ਮੁਕਾਬਲੇ 29 ਅੰਕ ਲੈ ਕੇ ਇਸ ਇਤਿਹਾਸਕ kabaddi ਕੱਪ ਤੇ ਹਰਾ ਦਿੱਤਾ ਤੇ ਕੱਪ ਨੂੰ ਆਪਣੇ ਨਾਮ ਕੀਤਾ। ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਗੁਰੀ ਮਾਧੋਪੁਰ ਰਿਹਾ, ਜਿਸ ਨੇ 12 ਕਬੱਡੀਆਂ ਪਾ ਕੇ 11 ਅੰਕ ਹਾਸਲ ਕੀਤੇ ਅਤੇ ਕੱਟ ਪਿੰਡ ਦਾ ਬੈਸਟ ਜਾਫੀ ਦੀਪਾ ਲੀਲਾ ਮੇਘ ਸਿੰਘ ਪਿੰਡ ਵਾਲਾ ਰਿਹਾ, ਜਿਸ ਨੇ 6 ਟੱਚ ਲੈ ਕੇ 3 ਜੱਫੇ ਲਗਾਏ। ਟੂਰਨਾਮੈਂਟ ਦੌਰਾਨ ਪ੍ਰਬੰਧਕਾਂ ਵੱਲੋਂ ਕਰਮਦੀਨ ਚੱਕ ਸਾਬੂ ਅਤੇ ਰੁਪਿੰਦਰ ਜਲਾਲ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਅਖੀਰ ਵਿੱਚ ਪ੍ਰਬੰਧਕਾਂ ਵੱਲੋਂ ਜੇਤੂ ਟੀਮਾਂ ਨੂੰ ਨਗਦ ਰਾਸ਼ੀ ਦੇ ਕੇ ਵਿਸ਼ੇਸ਼ ਸਨਮਾਨ ਦਿੱਤੇ ਗਏ ਤੇ ਬੈਸਟ ਰੇਡਰ ਤੇ ਜਾਫੀ ਨੂੰ ਵਿਸ਼ੇਸ਼ ਸਨਮਾਨ 1.5 ਟਨ ਦੇ ਏਸੀ ਦੇ ਕੇ ਸਨਮਾਨਿਤ ਕੀਤਾ ਗਿਆ। ਅੱਜ ਦੇ ਟੂਰਨਾਮੈਂਟ ਤੇ kabaddi ਦੇ ਪ੍ਰਸਿੱਧ ਬੁਲਾਰੇ ਰੁਪਿੰਦਰ ਜਲਾਲ, ਕਰਮਦੀਨ ਚੱਕ ਸਾਬੂ ਅਤੇ ਨਵੇਂ ਬੁਲਾਰੇ ਮਨਪ੍ਰੀਤ ਜਗਤਪੁਰ ਅਤੇ ਜੱਸੇ ਤਿਹੰਗ ਨੇ ਵੀ ਇਸ kabaddi ਕੱਪ ਤੇ ਆਪਣੀ ਹਾਜ਼ਰੀ ਲਗਵਾਈ। ਅਗਰ ਤੁਸੀਂ ਵੀ ਆਪਣੇ ਪਿੰਡ ਜਾਂ ਸ਼ਹਿਰ ਦਾ ਮੇਲਾ TV NRI sports ਦੇ ਜ਼ਰੀਏ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ ਤਾਂ ਸਾਨੂੰ ਸਾਡੇ ਕਮੈਂਟ ਬਾਕਸ ਦੇ ਵਿੱਚ ਆਪਣੇ ਪਿੰਡ ਜਾਂ ਸ਼ਹਿਰ ਦਾ ਨਾਮ, ਜ਼ਿਲ੍ਹਾ, ਤਰੀਕ ਲਿਖ ਕੇ ਜ਼ਰੂਰ ਭੇਜੋ। ਇਸੇ ਹੀ ਤਰ੍ਹਾਂ ਅਸੀਂ ਤੁਹਾਨੂੰ ਹਰ ਰੋਜ਼ ਖੇਡ ਜਗਤ ਨਾਲ ਜੁੜੀਆਂ ਜਾਣਕਾਰੀਆਂ ਦਿੰਦੇ ਰਹਾਂਗੇ। ਹੋਰ ਅਪਡੇਟਸ ਦੇ ਲਈ ਤੁਸੀਂ ਸਾਡੇ YouTube channel TV NRI Sports ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਦਬਾਓ ਤਾਂ ਜੋ ਸਾਡੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਪਿੰਡ ਕੱਟਾ ਬਹਿਰਾਮ ਨਵਾਂ ਸ਼ਹਿਰ ਤੋਂ ਸੁਖਿੰਦਰ ਬਿਣਿੰਗ ਭਾੜੂਕੀ ਦੀ ਸਪੈਸ਼ਲ ਰਿਪੋਰਟ।
ਇਹ ਰਫੀਕ ਹੈ ਇਸ ਵੇਲੇ ਕਹਿੰਦੇ ਸ਼ਕਰਪੁਰੀਆ, ਬੱਲੇ ਬੱਲੇ। ਆਓ ਸਾਹਮਣੇ ਲਖਵਿੰਦਰ ਕੁਮਾਰ ਦਾਰੂ ਰੁੜਕੀ ਵਾਲਾ ਮੇਰੇ ਮਿੱਤਰੋ, ਇਸ ਵੇਲੇ ਮੁਕਾਬਲਾ ਮੁਕਾਬਲਾ।
ਬੜਾ ਮਲਸੀਆਂ ਵਾਲਾ ਆ ਕਰਾਉਂਦਾ ਬੱਲੇ ਬੱਲੇ, ਉੱਡਦੀ ਮਾਂ ਮਿੱਟੀ ਦੀ ਧੂੜ ਤੇ ਬਾਰੂ ਦਾ ਵੀ ਤਜਰਬਾ।